ਕਰਾਂਗੇ ਫੇਰ ਦੁਬਾਰਾ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਥੋੜ੍ਹਾ ਜਿਹਾ ਆਪਾਂ ਕੰਪੈਰੀਜ਼ਨ ਕਰਾਂਗੇ ਖੇਤੀਬਾੜੀ ਵਾਲੀ ਜ਼ਮੀਨ ਤੇ ਰੈਂਟਲ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ। ਉਦਾਹਰਨ ਦੇ ਕੇ ਤੁਹਾਨੂੰ ਅੱਜ ਮੈਂ ਗੱਲ ਕਰੂੰਗਾ ਕਿ ਕਿਹੜੇ ਵਿਅਕਤੀ ਨੂੰ ਮੈਂ ਰੈਂਟਲ ਪ੍ਰਾਪਰਟੀ ਲੈ ਕੇ ਦਿੱਤੀ ਤੀ ਤੇ ਕਿਸ ਨੂੰ ਮੈਂ ਜ਼ਮੀਨ ਲੈ ਕੇ ਦਿੱਤੀ ਤੀ ਤੇ ਅੱਜ ਉਹਨਾਂ ਦੀ ਆਪਸ ਵਿੱਚ ਕੀ ਪੋਜੀਸ਼ਨ ਹੈਗੀ, ਪੂਰੀ ਉਦਾਹਰਨ ਤੇ ਨਾਮ ਲੈ ਕੇ ਦੱਸੂੰਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਫਿਲਹਾਲ ਜਿਹੜਾ ਇਹ ਕੰਪੈਰੀਜ਼ਨ ਮੈਂ ਪਹਿਲਾਂ ਵੀ ਕਰਦਾ ਰਹਿਣਾਗਾ ਕਿ ਅਗਰ ਜੱਟ ਜ਼ਿਮੀਂਦਾਰ ਇਹ ਕੰਪੈਰੀਜ਼ਨ, ਮਤਲਬ ਕਿ ਮੁਕਾਬਲਾ ਕਰਕੇ ਦੇਖਣ ਲੱਗ ਜੇ ਤੇ ਬਿਜ਼ਨਸਮੈਨ ਬਣ ਜਾਵੇ, ਤਾਂ ਜੱਟ ਵਰਗਾ ਕੋਈ ਬਿਜ਼ਨਸਮੈਨ ਹੋ ਨਹੀਂ ਸਕਦਾ। ਔਰ ਬਣੇ ਹੋਏ ਨੇ ਵਿੱਚ ਬਹੁਤ ਜ਼ਿਮੀਂਦਾਰ ਐਸੇ, ਮਤਲਬ ਬਿਜ਼ਨਸਮੈਨ ਬਣੇ ਹੋਏ ਨੇ ਕਿ ਜਿਨ੍ਹਾਂ ਨੇ ਫਿਰ ਰਿਕਾਰਡ ਹੀ ਮਾਤ ਕਰ ਦਿੱਤੇ। ਪਰ ਜ਼ਿਆਦਾਤਰ ਅਸੀਂ 99% ਤਾਂ ਬਸ ਇੱਕੋ ਹੀ ਮਤਲਬ ਸਾਡੀ ਉਹ ਹੈ ਕਿ ਅਸੀਂ ਤਾਂ ਜ਼ਮੀਨ ਲੈਣੀ ਆ, ਅਸੀਂ ਤਾਂ ਜ਼ਮੀਨ ਲੈਣੀ ਆ। ਪਰ ਦੋਸਤੋ, ਜੇ ਅਸੀਂ ਇਹ ਦੇਖੀਏ ਕਿ ਸਾਨੂੰ ਫਾਇਦੇ ਦੇ ਵਿੱਚ ਕੀ ਚੀਜ਼ ਰਹਿੰਦੀ ਆ, ਸਾਡਾ ਲਾਭ ਕਿਸ ਚੀਜ਼ ਦੇ ਵਿੱਚ ਆ, ਸਾਡੀ ਆਮਦਨ ਸਾਨੂੰ ਕਿਸ ਚੀਜ਼ ਦੇ ਵਿੱਚ ਵੱਧ ਆਉਂਦੀ ਆ, ਫੇਰ ਤਾਂ ਕਹਿਣੀ ਕੀ। ਲੇਕਿਨ ਅਸੀਂ ਕੀ ਦੇਖਦੇ ਆ? ਸਾਡੇ ਕੋਲ ਤਾਂ 10 ਕਿੱਲੇ ਜ਼ਮੀਨ ਹੋਣੀ ਚਾਹੀਦੀ ਆ, ਸਾਡੇ ਤਾਂ ਬੱਚੇ ਨੂੰ ਰਿਸ਼ਤਾ ਨਹੀਂ ਹੋਣਾ ਹੈਗਾ, ਸਾਡੇ ਬੱਚੇ ਤਾਂ ਰਿਸ਼ਤੇ ਕੰਨੀਓਂ ਰਹਿ ਜਾਣਗੇ, ਜੇ ਜੱਟ ਕੋਲੇ ਜ਼ਮੀਨ ਨਾ ਹੋਈ ਤਾਂ ਫੇਰ ਕੀ, ਜੱਟ ਤੇ ਜ਼ਮੀਨ ਦਾ ਤਾਂ ਰਿਸ਼ਤਾ ਆਪਸ ਵਿੱਚ ਪੱਕਾ ਹੈ, ਬਸ ਏਦੂੰ ਅਸੀਂ ਅੱਗੇ ਵਧਣਾ ਹੀ ਨਹੀਂ। ਲੇਕਿਨ ਜਦੋਂ ਅਸੀਂ ਥੋੜ੍ਹਾ ਜਿਹਾ ਦਿਮਾਗ ਦੇ ਘੋੜੇ ਭਜਾਉਣੇ ਆ, ਫੇਰ ਤੁਹਾਡੇ ਰਿਜ਼ਲਟ ਸਾਹਮਣੇ ਨਿਕਲ, ਕਿਉਂਕਿ ਕਿੱਡਾ ਕੁ ਅਲਜਬਰਾ ਦੋਸਤੋ, ਅਸੀਂ ਇੱਕ ਚੀਜ਼ ਮਤਲਬ ਓਨੇ ਪੈਸਿਆਂ ਦੀ ਜ਼ਮੀਨ ਖਰੀਦਦੇ ਆ ਤੇ ਓਨੇ ਦੀ ਅਸੀਂ ਕੋਈ ਹੋਰ ਚੀਜ਼ ਖਰੀਦਦੇ ਆ, ਉਹਦਾ ਮਤਲਬ ਕਿੱਡਾ ਕੁ ਹਿਸਾਬ ਕਿਤਾਬ ਜਿਹੜਾ ਸਾਨੂੰ ਔਖਾ ਹੁੰਦਾ। ਅੱਜ ਮੈਂ ਤੁਹਾਡੇ ਨਾਲ ਦੋਸਤੋ ਗੱਲ ਸਾਂਝੀ ਕਰਨ ਲੱਗਿਆ। ਆ ਜਦੋਂ ਦਾ 2-3 ਮਹੀਨਿਆਂ ਦਾ ਰੌਲਾ ਜ਼ਿਆਦਾ ਚੱਲ ਰਿਹਾ, ਜ਼ਮੀਨਾਂ ਸਸਤੀਆਂ ਹੋਣਗੀਆਂ ਕਿ ਮਹਿੰਗੀਆਂ ਹੋਣਗੀਆਂ, ਵਿੱਚ ਹੀ ਸਰਕਾਰ ਨੇ ਐਕਵਾਇਰ ਕਰਨੀ ਸ਼ੁਰੂ ਕਰਤੀ ਸੀ, ਉਦੋਂ ਅੜਿੱਕਾ ਲੱਗ ਗਿਆ ਸੀਗਾ। ਉਦੋਂ ਬਾਅਦ ਫਿਰ ਆਹ ਰਜਿਸਟਰੀਆਂ ਵਾਲਾ ਸਮਾਂ ਆ ਗਿਆ ਤੇ ਹੌਲੀ ਹੌਲੀ ਕਰਦੇ ਕਰਦੇ ਜਿਹੜੀ ਪਰਸੈਪਸ਼ਨ ਸੀਗੀ ਉਹ ਇਹ ਬਣ ਗਈ ਕਿ ਜ਼ਮੀਨਾਂ ਤਾਂ ਡਾਊਨ ਚਲੀਆਂ ਗਈਆਂ। ਲੇਕਿਨ ਅੱਜ ਤੋਂ 2 ਮਹੀਨੇ ਪਹਿਲਾਂ ਪੂਰਾ ਪੀਕ ਤੇ ਕੰਮ ਚੱਲਿਆ ਹੋਇਆ ਸੀਗਾ। ਮੇਰੇ ਕੋਲੇ ਚਾਰ ਤੋਂ ਪੰਜ ਮੇਰੇ ਗਾਹਕ ਸੀਗੇ ਜਿਹੜੇ ਪੱਕੇ, ਜਿਹੜੇ ਇਸ 705 ਦੇ ਵਿੱਚ ਸੀਗੇ ਕਿ ਉਹ ਪਹਿਲਾਂ ਮਤਲਬ ਜ਼ਮੀਨ ਹੀ ਖਰੀਦਣ ਆਏ ਸੀ ਮੇਰੇ ਕੋਲ। ਉਹਨਾਂ ਨੇ ਜਿਹੜਾ ਜ਼ਮੀਨ ਦਾ ਹੀ ਮਤਲਬ ਮੇਰੇ ਤੋਂ ਡਿਮਾਂਡ ਕੀਤੀ ਸੀ। ਇੱਕ ਬ੍ਰਦਰ ਸੀਗੇ ਆਪਣਾ ਹਰਿਆਣੇ ਤੋਂ, ਹਾਂਜੀ, ਇੱਕ ਉਹਨਾਂ ਨੇ ਮੇਰੇ ਕੋਲੋਂ 23 ਕਰੋੜ ਦੇ ਕਰੀਬ ਉਹਨਾਂ ਕੋਲ ਪੇਮੈਂਟ ਸੀਗੀ। ਉਹਨਾਂ ਨੇ ਜ਼ਮੀਨ ਉਹਨਾਂ ਨੂੰ ਮੈਂ ਦਿਖਾਈ ਵੀ, ਉਹ ਇਲਾਕਾ ਵੀ ਦੇਖ ਕੇ ਗਏ। ਤੇ ਬਾਕੀ ਤਕਰੀਬਨ ਮੋਹਾਲੀ ਦੇ ਆਲੇ ਦੁਆਲੇ ਤੋਂ ਤਿੰਨ ਗਾਹਕ ਸੀਗੇ ਤੇ ਜਿਨ੍ਹਾਂ ਨੇ ਜ਼ਮੀਨ ਹੀ ਲੈਣੀ ਸੀਗੀ। ਇੱਕ ਕੋਲੇ 7-8 ਕਰੋੜ ਰੁਪਈਆ ਸੀਗਾ ਤੇ ਇੱਕ ਕੋਲੇ 20-21 ਕਰੋੜ ਰੁਪਈਆ ਸੀਗਾ। ਮਤਲਬ ਉਹਨਾਂ ਨੂੰ ਮੇਰੀ ਆਦਤ ਹੈ ਕਿ ਮੈਂ ਹਮੇਸ਼ਾ ਜਿਹੜੀ ਕੋਈ ਗੱਲ ਹੁੰਦੀ ਆ, ਆਪਾਂ ਕਹਿ ਦਿੰਦੇ ਆ, ਕਿਉਂਕਿ ਆਮ ਕੀ ਹੁੰਦਾਗਾ ਕਿ ਜਿਵੇਂ ਕੱਪੜੇ ਵਾਲੇ ਆਪਾਂ ਦੁਕਾਨ ਤੇ ਜਾਂਦੇ ਆ ਨਾ, ਜਦੋਂ ਉਹ ਆਪਣੇ ਮੂਹਰੇ 7-8 ਥਾਨ ਸਿੱਟ ਦਿੰਦਾ ਹੈ ਤੇ ਆਪਾਂ ਮਾੜਾ ਜਿਹਾ ਇੱਕ ਥਾਨ ਨੂੰ ਐ ਜੇ ਚੱਕ ਕੇ ਦੇਖਣ ਲੱਗਦੇ ਆ, ਉਹ ਬਾਕੀ 9 ਨੂੰ ਪਰੇ ਮਾਰਦਾ, 10ਵਾਂ ਜਿਹਤੇ ਆਪਾਂ ਮਾੜਾ ਜਿਹਾ ਧਿਆਨ ਕਰਿਆ ਹੁੰਦਾ, ਉਹ ਕਹਿੰਦਾ ਇਹੀ ਬਹੁਤ ਵਧੀਆ ਜੀ, ਇਹਦੇ ਵਰਗੀ ਤਾਂ ਕੋਈ ਕੰਪਨੀ ਨਹੀਂ, ਇਹਦੇ ਵਰਗਾ ਤਾਂ ਕੋਈ ਫਲਾਨੀ ਨਹੀਂ, ਇਹਦੀ ਤਾਂ ਚਮਕ ਬਹੁਤ ਵਧੀਆ, ਇਹ ਤਾਂ ਇਹ ਉਹ, ਯਾਨੀ ਉਹ ਉਹਦੇ ਗੁਣ ਦੱਸਣ ਲੱਗ ਜਾਂਦਾ। ਸਾਡਾ ਵੀ ਪ੍ਰਾਪਰਟੀ ਡੀਲਰਾਂ ਦਾ ਵੀ ਕੰਮ ਇਹੀ ਹੈ ਕਿ ਅਸੀਂ ਜਿਹੜੀ ਚੀਜ਼ ਤੇ ਬੰਦੇ ਦਾ ਫੋਕਸ ਹੁੰਦਾਗਾ, ਬਿਜ਼ਨਸ ਤਾਂ ਸਾਡਾ ਇਹੀ ਕਹਿੰਦਾਗਾ ਕਿ ਅਸੀਂ ਉਸੇ ਚੀਜ਼ ਦੇ ਉੱਪਰ ਹੀ ਫੋਕਸ ਕਰੀਏ ਕਿ ਜੇ ਉਹ ਜ਼ਮੀਨ ਲੈਣਾ ਚਾਹੁੰਦਾ ਤਾਂ ਅਸੀਂ ਉਹਨੂੰ ਜ਼ਮੀਨ ਹੀ ਦਵਾਈਏ, ਅਸੀਂ ਇਹੀ ਗੁਣ ਦੱਸੀਏ ਕਿ ਜ਼ਮੀਨ ਬਹੁਤ ਵਧੀਆ, ਕਿਉਂਕਿ ਸਾਡਾ ਕੀ ਹੈ ਕਿ ਕਮਿਸ਼ਨ ਬਣਿਆ, ਬਾਕੀ ਮਤਲਬ ਜਾਵੇ ਢੱਠੇ ਖੂਹ ਦੇ ਵਿੱਚ। ਜ਼ਿਆਦਾਤਰ ਤਾਂ ਦੇਖੋ ਅਸੀਂ ਇਹੀ ਕਰਦੇ ਹਾਂ ਕਿ ਸਾਨੂੰ ਸਾਡਾ ਕਮਿਸ਼ਨ ਬਣਿਆ, ਉਹ ਗਾਹਾਂ ਉਹਦੀ ਕਿਸਮਤ। ਪਰ ਮੈਨੂੰ ਆਦਤ ਹੈਗੀ ਕਿ ਮੈਂ ਅਗਲੇ ਨੂੰ, ਚਾਹੇ ਉਹ ਜ਼ਮੀਨ ਲੈਣ ਆਉਂਦਾ, ਚਾਹੇ ਜੋ ਵੀ ਚੀਜ਼, ਤਾਂ ਮੈਂ ਉਹਨੂੰ ਇਹ ਗੱਲ ਮੂਹਰੋਂ ਪੁੱਟ ਕਰ ਦਿੰਦਾ, ਯਾਰ ਤੁਹਾਡਾ ਫਾਇਦਾ ਵੀਰੇ ਜ਼ਮੀਨ ਦੇ ਨਾਲੋਂ ਇਹ ਚੀਜ਼ ਦੇ ਵਿੱਚ ਜ਼ਿਆਦਾ ਹੋ ਸਕਦਾ ਹੈਗਾ। ਤੇ ਲੇਕਿਨ ਉਹਦੇ 'ਚ ਨੁਕਸਾਨ ਕੀ ਹੁੰਦਾਗਾ ਸਾਡਾ? ਜੇ ਉਹਨੂੰ ਅਸੀਂ ਚੁੱਪ ਕਰਕੇ ਆਪਣੀ ਜ਼ਮੀਨ ਹੀ ਦਿਖਾਈਏ ਤੇ ਜ਼ਮੀਨ ਹੀ ਦਵਾ ਦਈਏ, ਸਾਡਾ ਤਾਂ ਲਾਭ ਹੈ ਇਸ ਗੱਲ ਦੇ ਵਿੱਚ। ਪਰ ਲੇਕਿਨ ਅਸੀਂ ਜਦੋਂ ਉਹਦਾ ਡਬਲ ਮਾਈਂਡਡ ਕਰ ਦਿੰਦੇ ਆ ਤਾਂ ਵਿਅਕਤੀ ਦੋ ਘੋੜਿਆਂ ਤੇ ਸਵਾਰ ਹੋ ਜਾਂਦਾ। ਜਦੋਂ ਬੰਦਾ ਡਬਲ ਮਾਈਂਡਡ ਹੋਇਆ ਤਾਂ ਆਟੋਮੈਟਿਕ ਹੈ ਕਿ ਉਹ ਫਿਰ ਕਈ ਵਾਰੀ ਖੁੰਝ ਜਾਂਦਾ ਹੈਗਾ, ਸਾਡਾ ਨੁਕਸਾਨ ਹੋ ਜਾਂਦਾ ਹੈ। ਪਰ ਚਲੋ ਜਦੋਂ ਕਿਸੇ ਨੂੰ ਦਿੱਤੀ ਹੋਈ ਰਾਏ ਸਾਡੀ ਕਾਮਯਾਬ ਹੋ ਜਾਂਦੀ ਹੈ, ਚਲੋ ਇੱਕ ਮਨ ਨੂੰ ਜਿਹੜੀ ਉਹ ਸਕੂਨ ਮਿਲਦਾ, ਉਹ ਜਿਹੜੀ ਤਸੱਲੀ ਆ ਨਾ, ਉਹ ਸਾਨੂੰ ਕਮਿਸ਼ਨ ਦੇ ਨਾਲੋਂ, ਪੈਸਿਆਂ ਦੇ ਨਾਲੋਂ ਕਿਤੇ ਵੱਧ ਸਕੂਨ ਦਿੰਦੀ ਆ। ਸੋ ਦੋਸਤੋ, ਮੇਰੇ ਇਹ ਤਿੰਨ ਚਾਰ ਗਾਹਕ ਸੀਗੇ ਜਿਨ੍ਹਾਂ ਨੂੰ ਮੈਂ ਇਹ ਰਾਏ ਦੇ ਦਿੱਤੀ ਕਿ ਤੁਸੀਂ ਐਦਾਂ ਕਰੋ, ਜ਼ਮੀਨ ਦੀ ਬਜਾਏ, ਉਹ ਸੁਣ ਰਹੇ ਨੇ, ਮੈਨੂੰ ਪਤਾ ਇਸ ਚੀਜ਼ ਦਾ ਕਿ ਉਹ ਅੱਜ ਵੀ ਮੈਨੂੰ, ਕਿਉਂਕਿ ਉਹ ਮੇਰੇ ਪੱਕੇ, ਮਤਲਬ ਮੇਰੇ ਉਹ ਇਸ ਦੇ ਦਰਸ਼ਕ ਵੀ ਨੇ ਮੇਰੇ ਚੈਨਲ ਦੇ, ਉਹ ਮੇਰੀ ਹਰੇਕ ਵੀਡੀਓ ਸੁਣਦੇ ਨੇ, ਅੱਜ ਵੀ ਸੁਣਦੇ ਨੇ। ਉਹਨਾਂ ਨੇ ਮਤਲਬ ਜਦੋਂ ਮੈਂ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਯਾਰ ਜੇ ਰੈਂਟਲ ਪ੍ਰਾਪਰਟੀ ਵਾਲੀ ਜ਼ਮੀਨ ਲੈਣੋ ਤਾਂ ਉਹਦੇ 'ਚ ਆਪਾਂ ਨੂੰ ਇੰਨਾ ਲਾਭ ਆ, ਆਪਣੀ ਆਮਦਨ ਇੰਨੀ ਵੱਧਦੀ ਆ, ਉਹ ਡਬਲ ਮਾਈਂਡਡ ਹੋ ਗਏ, ਉਹਨਾਂ ਨੇ ਜ਼ਮੀਨ ਵੀ ਨਹੀਂ ਲਈ ਤੇ ਉਹ ਉਧਰ ਵੀ ਨਹੀਂ ਮਤਲਬ ਲੈ ਸਕੇ। ਅੱਜ ਵੀ ਉਹ ਮਤਲਬ ਜੇ ਵੇਟ ਕਰ ਰਹੇ ਨੇ। ਪਰ ਇੱਕ ਸਾਡੇ ਦੋਸਤ ਸੀ ਗੁਰ ਇਕਬਾਲ ਸਿੰਘ ਜੀ, ਉਹਨਾਂ ਨੇ 20 ਕਰੋੜ ਰੁਪਏ ਦੀ ਜ਼ਮੀਨ ਲੈਣੀ ਸੀ। ਉਹਨਾਂ ਨੇ ਆ ਕੇ ਮੈਨੂੰ ਕਿਹਾ ਕਿ ਸਰਪੰਚ ਸਾਹਿਬ, ਸਾਨੂੰ ਜ਼ਮੀਨ ਦਵਾਓ ਕੋਈ ਟੱਕ ਵਧੀਆ। ਮੈਂ ਦੋ ਤਿੰਨ ਗੇੜੇ ਉਹਨਾਂ ਦੇ ਲਵਾਏ ਤੇ ਲੇਕਿਨ ਫਿਰ ਮੈਂ ਉਹਨਾਂ ਨੂੰ ਆਹੀ ਮੈਂ ਕਿਹਾ ਕਿ ਤੁਸੀਂ ਅਗਰ, ਕਿਉਂਕਿ ਤੁਹਾਡੀ ਸਾਈਡ ਮੋਹਾਲੀ ਵੀ ਆ, ਤੇ ਤੁਹਾਨੂੰ ਅਗਰ ਉੱਥੇ ਆਪਾਂ ਰੈਂਟਲ ਪ੍ਰਾਪਰਟੀ ਦਵਾਈਏ ਤਾਂ ਜ਼ਮੀਨ ਆਪਾਂ ਨੂੰ ਇੰਨੇ ਦੀ ਇੰਨੇ ਕਿੱਲੇ ਆਵੇਗੀ। ਜਾਂ ਮੈਂ ਤੁਹਾਨੂੰ ਮੋਟਾ ਹੀ ਦੱਸ ਦਿੰਦਾ ਜੀ, ਉਹਦੇ ਕੋਲ 20 ਕਰੋੜ ਰੁਪਇਆ ਸੀਗਾ ਤੇ ਉਹਨੂੰ ਮੈਂ ਕਿਹਾ ਵੀ ਜੇ ਤੁਸੀਂ ਇਦਾਂ ਕਰੋ, 10 ਕਰੋੜ ਦੀ ਜ਼ਮੀਨ ਲੈ ਲਓ, 10 ਕਰੋੜ ਦੀ ਰੈਂਟਲ ਪ੍ਰਾਪਰਟੀ ਲੈ ਲਓ। ਜਿਹੜੀ ਤੁਹਾਡੀ ਜ਼ਮੀਨ ਹੈ ਉਹਦੀ ਵੀ ਤੁਹਾਨੂੰ ਆਮਦਨ ਦਾ ਪਤਾ ਲੱਗ ਜੂਗਾ ਤੇ ਨਾਲੇ ਤੁਹਾਨੂੰ ਰੈਂਟਲ ਪ੍ਰਾਪਰਟੀ ਦਾ ਪਤਾ ਲੱਗ ਜੂ। ਚਲੋ, ਉਹ ਮੇਰੇ ਨਾਲ ਇਸ ਗੱਲ ਦੇ ਉੱਤੇ ਸਹਿਮਤ ਹੋ ਗਿਆ।
ਉਹਨੂੰ ਦੋਸਤੋ ਇੱਕ ਮੈਂ ਮਤਲਬ ਜਿਹੜਾ ਰੈਂਟਲ ਪ੍ਰਾਪਰਟੀ ਦਵਾਈ ਅੱਧੇ ਪੈਸੇ 10 ਕਰੋੜ ਦੀ, ਜਿਹਦਾ ਰੈਂਟ ਸੀਗਾ 4.5 ਲੱਖ ਰੁਪਈਆ ਮਹੀਨੇ ਦਾ, 54 ਲੱਖ ਰੁਪਈਆ ਇੱਕ ਸਾਲ ਦਾ ਉਹਦਾ ਆਮਦਨ, ਸਾਲ ਬਾਅਦ 5% ਵਾਧਾ ਸੀਗਾ। ਤੇ ਚਲੋ ਵਾਧੇ ਵਾਲੀ ਤਾਂ ਜੇ ਆਪਾਂ ਅੱਗੇ ਸਾਲ ਆਉਣਾ ਹੈਗਾ। ਤੇ ਉਹਨਾਂ ਨੇ ਮੇਰੇ ਕਹੇ ਤੋਂ ਇੱਕ ਤਾਂ ਸ਼ੋਰੂਮ ਲੈ ਲਿਆ ਤੇ ਬਾਕੀ ਉਹਨਾਂ ਨੇ 12 ਕਿੱਲੇ ਦੋਸਤੋ ਜ਼ਮੀਨ ਲੈ ਲਈ। ਉਦੋਂ ਪੀਕ ਤੇ ਕੰਮ ਸੀਗਾ ਖੰਨਾ ਸਾਈਡ। ਅਸੀਂ ਉਹਨਾਂ ਨੂੰ 75 ਲੱਖ ਨੂੰ ਉਹਨਾਂ ਨੇ ਜ਼ਮੀਨ ਸਾਡੇ ਕੋਲੋਂ ਖਰੀਦ ਕੀਤੀ। 12 ਕਿੱਲੇ ਦੇ ਕਰੀਬਨ ਮਤਲਬ ਜ਼ਮੀਨ ਸੀਗੀ, 9 ਕਰੋੜ ਦੇ ਕਰੀਬ ਉਹਨਾਂ ਨੂੰ ਜ਼ਮੀਨ ਆਈ। ਤੇ ਜਿਹੜਾ ਤਾਂ ਦੋਸਤੋ ਹੁਣ ਮਤਲਬ ਦੋਨੇ ਸੌਦਿਆਂ ਦੀ ਗੱਲ ਕਰੋ, ਇੱਕ ਤੇ 10 ਕਰੋੜ ਰੁਪਏ ਲੱਗਿਆ ਤੇ ਇੱਕ ਤੇ ਲੱਗਿਆ 9 ਕਰੋੜ ਰੁਪਈਆ। ਜਿਹੜੀ 12 ਕਿੱਲੇ ਜ਼ਮੀਨ ਮਤਲਬ ਦੋਸਤੋ ਆਈ, ਉਹਦੀ ਜਿਹੜੀ ਆਮਦਨ ਹੈਗੀ ਤਕਰੀਬਨ 75,000 ਰੁਪਈਆ ਠੇਕਾ ਬਣਦਾਗਾ ਤੇ ਉਹਦੀ 9 ਲੱਖ ਰੁਪਈਆ ਮਤਲਬ ਸਾਲ ਦਾ ਠੇਕਾ ਬਣਿਆ। 9 ਕਰੋੜ ਦੀ ਜ਼ਮੀਨ ਆਈ, 12 ਕਿੱਲੇ ਤੇ 9 ਲੱਖ ਰੁਪਈਆ ਸਾਲ ਦਾ ਬਣਿਆ ਠੇਕਾ। ਉਧਰੋਂ 10 ਕਰੋੜ ਦਾ ਮਤਲਬ ਜਿਹੜਾ ਹੈਗਾ ਰੈਂਟਲ ਪ੍ਰਾਪਰਟੀ ਲਈ, ਉਹਦਾ ਸਾਲ ਦਾ ਬਣਿਆ 54 ਲੱਖ ਰੁਪਈਆ। 9 ਲੱਖ ਤੇ 54 ਲੱਖ ਰੁਪਈਆ। ਹੁਣ ਤੁਸੀਂ ਕੰਪੈਰੀਜ਼ਨ ਆਪੇ ਕਰਕੇ ਦੇਖੀ ਚੱਲਿਓ। ਔਰ ਅਗਲੀ ਗੱਲ, ਉਸ ਤੋਂ ਬਾਅਦ ਦੋਸਤੋ ਜ਼ਮੀਨਾਂ ਦੇ ਰੇਟ ਨੇ ਜਿਹੜੇ ਉਹ ਘਟਣੇ ਸ਼ੁਰੂ ਹੋ ਗਏ। ਅੱਜ ਜਿਹੜੀ ਉਹਦੀ ਜ਼ਮੀਨ ਸੀਗੀ 75 ਲੱਖ ਵਾਲੀ, ਉਹ ਨੀਚੇ ਆ ਗਈ। ਚਲੋ ਮੈਂ ਹੁਣ ਰੇਟ ਤੁਹਾਨੂੰ ਕਹਿ ਕੇ ਤਾਂ ਨਹੀਂ ਕੁਝ ਕਰਨਾ, ਕਿਉਂਕਿ ਫਿਰ ਬੰਦੇ ਦਾ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ। ਉਹ ਜਿਹੜੀ ਜ਼ਮੀਨ ਹੈਗੀ ਅੱਜ ਨੀਚੇ ਨੂੰ ਆ ਗਈ, ਉੱਪਰ ਨੂੰ ਜਾਣ ਦੀ ਬਜਾਏ ਜ਼ਮੀਨ ਹੈ ਜਿਹੜੀ ਉਹ ਨੀਚੇ ਨੂੰ ਆ ਚੁੱਕੀ ਹੈਗੀ। ਔਰ ਜਿਹੜੀ ਰੈਂਟਲ ਪ੍ਰਾਪਰਟੀ ਸੀ ਅੱਜ 10 ਕਰੋੜ ਵਾਲੀ ਦੋਸਤੋ 11 ਕਰੋੜ ਦੀ ਹੋ ਚੁੱਕੀ ਹੈਗੀ। ਮਤਲਬ 11 ਕਰੋੜ ਰੁਪਏ ਦੀ ਪ੍ਰਾਪਰਟੀ ਦਾ ਕਰੋੜ ਰੁਪਈਆ ਵੀ ਵਾਧਾ ਵਧ ਗਿਆ ਉਹਦੇ 'ਚ। ਔਰ ਐਨ ਕਿਹੜਾ ਸ਼ਾਨਦਾਰ ਜਿਹਨੂੰ ਆਪਾਂ ਕਹਿੰਦੇ ਹੁੰਦੇ ਨਾ, ਇਹੋ ਜਿਹੀ ਜਗ੍ਹਾ ਦੇ ਉੱਪਰ ਮਤਲਬ ਉਹ ਪ੍ਰਾਪਰਟੀ ਸੀਗੀ ਜਿਹਨੂੰ ਆਪਾਂ ਡਾਇਮੰਡ ਕਹਿ ਸਕਦੇ ਹਾਂ। ਤੇ ਜਿਹੜੀ ਇਧਰੋਂ ਹੁਣ ਜੇ ਬਾਈ ਚਾਂਸ ਰੱਬ ਨਾ ਕਰੇ ਕੱਲ ਨੂੰ ਰੇਟ ਨੀਚੇ ਨੂੰ ਜਾਈ ਗਏ ਤੇ ਅੱਗੇ ਜ਼ਮੀਨਾਂ ਦੇ ਰੇਟ ਅੱਧ ਤੇ ਚਲੇ ਗਏ ਸੀਗੇ ਜੀ। ਚਲੋ ਮੈਂ ਕਹਿੰਦਾ ਜੀ ਰੁਕ ਵੀ ਗਏ, ਮਤਲਬ ਇੱਕ ਪਾਸੇ ਤੁਹਾਨੂੰ ਸਿਰਫ 9 ਲੱਖ ਰੁਪਈਆ ਉਨੇ ਪੈਸੇ ਤਕਰੀਬਨ ਲਾ ਕੇ, ਕਿੱਥੇ 54 ਲੱਖ ਰੁਪਈਆ, 9 6 54 ਮੇਰੇ ਖਿਆਲ ਚ ਇੰਨਾ ਹੀ ਹੁੰਦਾ ਜੀ। 9 ਗੁਣਾ 6 ਜੇ ਆਪਾਂ ਲਾਈਏ, 9 6 54, 6 ਗੁਣਾ ਆਮਦਨ, 6 ਗੁਣਾ ਆਮਦਨ ਹੈ ਨਾਲੇ ਤਾਂ, ਔਰ ਪੱਕੀ ਆਮਦਨ ਹੈ, ਔਰ ਵਾਧਾ ਉਹਦਾ ਵੱਖਰਾ ਹੋਣਾ ਹੈਗਾ ਤੇ ਰੇਟ ਉਹਦੇ ਵੱਖਰੇ ਵਧ ਗਏ। ਲੇਕਿਨ ਅਸੀਂ ਬਾਕੀ ਮੇਰੇ ਜਿਹੜੇ ਦੋਸਤ ਸੀਗੇ ਤਿੰਨ ਚਾਰ ਜਾਣੇ, ਉਹ ਅੱਜ ਵੀ ਬੈਠੇ ਨੇ ਹਜੇ, ਮਤਲਬ ਫੈਸਲਾ ਨਹੀਂ ਕਰ ਸਕੇ ਹੈਗੇ।
ਇਹ ਜਿਹੜੀਆਂ ਆਪਸ਼ਨ ਮੇਰੇ ਕੋਲ ਕੋਈ ਇਹ ਨਹੀਂ ਕਿ ਕੋਈ ਮਤਲਬ ਮੇਰੇ ਕੋਲ ਆਪਸ਼ਨ ਹੁੰਦੀ ਆ ਕਿ ਮੈਂ ਮਤਲਬ ਜਿਹੜਾ ਹੈਗਾ ਰੈਂਟਲ ਪ੍ਰਾਪਰਟੀ ਦੇਤੀ, ਇੱਕੋ ਹੀ ਸੀਗੀ ਮੈਂ ਉਹੀ ਦੇਤੀ, ਨਹੀਂ। ਉੱਥੇ ਦੋਸਤੋ ਅਨੇਕਾਂ ਹੀ ਆਪਸ਼ਨਾਂ ਨੇ ਇਸ ਤਰ੍ਹਾਂ ਦੀਆਂ, ਕਿਉਂਕਿ ਚਲੋ ਦਾਤੇ ਦੀ ਕਿਰਪਾ ਨਾਲ ਅਸੀਂ ਕੰਮ ਕਰਦੇ ਹਾਂ, ਉੱਥੇ ਉਹੋ ਜਿਹੇ ਬੰਦਿਆਂ ਨਾਲ ਸਾਡੇ ਸੰਬੰਧ ਨੇ। ਮੇਰੀ ਖੁਦ ਰੈਂਟਲ ਪ੍ਰਾਪਰਟੀ ਆ, ਤੁਹਾਨੂੰ ਮੈਂ ਬਹੁਤ ਵਾਰੀ ਇਹ ਕਹਿ ਚੁੱਕਿਆ। ਕਈ ਵਾਰ ਬੰਦੇ ਕਹਿੰਦੇ ਨੇ ਖਬਰ ਨਹੀਂ ਫੁਕਰਮੈਂਟ ਕਰਦਾ। ਮੈਂ ਫੁਕਰਮੈਂਟ ਨਹੀਂ ਕਰਦਾ ਹੁੰਦਾ, ਮੈਂ ਕਰਦਾ ਹੁੰਦਾ ਮੋਟੀਵੇਟ ਬੰਦਿਆਂ ਨੂੰ। ਮੈਂ ਸਿਰਫ ਔਰ ਸਿਰਫ ਇੱਕੋ ਹੀ ਮੇਰਾ ਮਕਸਦ ਹੈਗਾ ਕਿ ਜੱਟ ਭਰਾਵਾਂ ਨੂੰ, ਜ਼ਿਮੀਂਦਾਰਾਂ ਨੂੰ ਮੋਟੀਵੇਟ ਕਰੀਏ। ਸਾਨੂੰ ਤਾਂ ਦਾਤੇ ਦੀ ਕਿਰਪਾ ਨਾਲ ਰੈਂਟ ਆਪਣਾ ਆ ਰਿਹਾ ਹੈਗਾ ਔਰ ਸਾਡਾ ਹੱਥ ਖੁੱਲਿਆ ਹੋਇਆ ਇਸ ਗੱਲ ਦੇ ਵਿੱਚ, ਔਰ ਜਦੋਂ ਵੀ ਕੋਸ਼ਿਸ਼ ਕਰਦੇ ਹਾਂ ਤਾਂ ਰੈਂਟਲ ਪ੍ਰਾਪਰਟੀ ਦੀ ਹੀ ਕੋਸ਼ਿਸ਼ ਕਰਦੇ ਹਾਂ। ਮੈਂ 2019 ਤੇ 2023 ਦੇ ਵਿੱਚ ਕੈਨੇਡਾ ਗਿਆ ਬੇਟੇ ਕੋਲੇ, ਉੱਥੇ ਜਾ ਕੇ ਵੀ ਅਸੀਂ ਆਪਣੀ ਰੈਂਟਲ ਪ੍ਰਾਪਰਟੀ ਲੱਭੀ, ਮਤਲਬ ਹੋਰ ਕਿਸੇ ਚੀਜ਼ ਵੱਲ ਮੈਂ ਨਿਗਾਹ ਨਹੀਂ ਮਾਰੀ। ਮੈਂ ਯਾਰਡ ਉੱਥੇ ਮਤਲਬ ਉਹਨਾਂ ਦੇ ਰੈਂਟ ਬਹੁਤ ਵਧੀਆ ਆਉਂਦੇ ਨੇ, ਜਾਂ ਜਿਹੜੇ ਉੱਥੇ ਪਲਾਜ਼ੇ ਨੇ, ਜਿਨ੍ਹਾਂ ਨੂੰ ਪਲਾਜ਼ੇ ਆਪਾਂ ਜਿਵੇਂ ਇੱਥੇ ਛੋਟੀ ਮਾਰਕੀਟ ਕਹਿ ਦਿੰਦੇ ਆ, ਪਿੱਛੇ ਕਲੋਨੀ ਕੱਟ ਦਿੰਦੇ ਨੇ, ਮੂਹਰੇ ਉਹਦੀ ਮਾਰਕੀਟ ਬਣਾ ਦਿੰਦੇ ਨੇ, ਉਹਨੂੰ ਪਲਾਜ਼ਾ ਕਹਿੰਦੇ ਨੇ, ਤੇ ਉਹਦਾ ਰੈਂਟ ਬਹੁਤ ਸੋਹਣਾ ਆਉਂਦਾ ਗਾ। ਮਤਲਬ ਅਸੀਂ ਉੱਥੇ ਵੀ, ਕਿਉਂਕਿ ਆਪਾਂ ਨੂੰ ਪਤਾ ਇਸ ਚੀਜ਼ ਦਾ, ਲੇਕਿਨ ਇਸ ਚੀਜ਼ ਦੇ ਵਿੱਚੋਂ ਨਿਕਲ ਚੁੱਕੇ ਆ ਕਿ ਨਹੀਂ ਯਾਰ ਅਸੀਂ ਤਾਂ ਜ਼ਮੀਨ ਹੀ ਬਣਾਉਣੀ ਆ, ਅਸੀਂ ਤਾਂ ਫਲਾਨਾ ਕਰਦੇ ਆ। ਮਤਲਬ ਇਹ ਚੀਜ਼ ਨੂੰ ਦੋਸਤੋ ਅਜੇ ਵੀ ਮੈਂ ਤੁਹਾਨੂੰ ਕਹਿਣਾ ਗਾ, ਦੇਖੋ ਪੰਜਾਬ ਦਾ ਵੀ ਭਲਾ ਕਰੋ। ਅੱਜ ਅਗਰ ਹਾਲਾਂਕਿ ਮੈਂ ਤਾਂ ਮਹਾਰਾਜ ਤੇ ਕੁਦਰਤ ਤੇ ਭਰੋਸਾ ਕਰਦਾ, ਪਾਣੀ ਵਧਣਾ ਘਟਣਾ ਇਹ ਸਾਰਾ ਉਹਦੇ ਹੱਥ ਦੇ ਵਿੱਚ ਆ, ਸਾਡੇ ਹੱਥ 'ਚ ਕੁਝ ਨਹੀਂ। ਪਰ ਫਿਰ ਵੀ ਜਿਹੇ ਜਿਹੇ ਵਿਗਿਆਨੀ ਅੱਜ ਕੱਲ੍ਹ ਰਿਪੋਰਟਾਂ ਦਿੰਦੇ ਨੇ ਕਿ ਜੇ ਅਸੀਂ ਥੱਲੋਂ ਧਰਤੀ ਵਾਲਾ ਪਾਣੀ ਕੱਢਦੇ ਗਏ ਤਾਂ ਪੰਜਾਬ ਦਾ ਨੁਕਸਾਨ ਪਾਣੀ ਵਾਲਾ ਵੀ ਹੋ ਰਿਹਾ ਸੀ, ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਬਾਰੇ ਵੀ ਸੋਚਣਾ। ਯਾਨੀ ਕਹਿਣ ਦਾ ਮੇਰਾ ਭਾਵ, ਜੇ ਤੁਸੀਂ ਥੋੜਾ ਜਿਹਾ ਇਸ ਚੋਂ ਹਟ ਕੇ ਆਪਣਾ ਮਤਲਬ ਕੋਈ ਕੰਮ ਕਰਦੇ ਹੋ ਤਾਂ ਤੁਹਾਨੂੰ ਇਹ ਵੀ ਹੈਗਾ ਕਿ ਅਸੀਂ ਪਾਣੀ ਵੀ ਪੰਜਾਬ ਦਾ ਬਚਾ ਰਹੇ ਹਾਂ। ਬਾਕੀ ਤੁਸੀਂ ਮਰਜ਼ੀ ਦੇ ਮਾਲਕ ਹੋ, ਅਸੀਂ ਤਾਂ ਹੋਕਾ ਦੇਣਾ ਬਸ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੁਹਾਡੀ ਜ਼ਿੰਮੇਵਾਰੀ, ਤੁਹਾਡੀ ਮਤਲਬ ਮਰਜ਼ੀ ਤੇ ਡਿਪੈਂਡ ਕਰਦਾ, ਪਰ ਅਗਰ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤਾਂ ਅੱਗੇ ਤੁਹਾਡਾ ਕੋਈ ਭੈਣ ਭਾਈ ਦੇਖ ਲੈਂਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ।